ਇਸ ਵਕਤ ਸਾਡੇ ਨਾਲ ਐਲਓਪੀ Partap Singh Bajwa ਜੀ ਨੇ, ਈਡੀ ਦੇ ਦਫ਼ਤਰ ਦੇ ਬਾਹਰ ਖੜੇ ਨੇ। ਇਹਨਾਂ ਦੇ ਕੇਸ ਵਿੱਚ ਵੀ ਗੱਲਬਾਤ ਕਰਾਂਗੇ ਜੋ ਹਾਈ ਕੋਰਟ ਤੋਂ ਇੱਕ ਤਾਜ਼ਾ ਫੈਸਲਾ ਆਇਆ। ਬਾਜਵਾ ਸਾਹਿਬ, ਤੁਹਾਡੇ ਤੁਹਾਨੂੰ ਨਿਸ਼ਾਨਾ ਬਣਾਇਆ ਗਿਆ, ਤੁਸੀਂ ਇੱਕ ਬਿਆਨ ਦਿੱਤਾ, ਹਾਈ ਕੋਰਟ ਤੋਂ ਰਾਹਤ ਤਾਂ ਮਿਲ ਗਈ ਹੈ, ਪਰ aam aadmi party ਦੀ ਲੀਡਰਸ਼ਿਪ ਹਾਲੇ ਵੀ ਕਹਿੰਦੀ ਹੈ ਪੂਰਨ ਜਿੱਤ ਨਹੀਂ ਹੈ।
ਮੇਰੀ ਗੱਲ ਸੁਣ ਲਓ, ਸਾਰਿਆਂ ਨੂੰ ਪਹਿਲੇ ਤੇ ਹਾਈ ਕੋਰਟ ਦੇ ਜੱਜਿਸ ਦਾ ਮੈਂ ਸ਼ੁਕਰਾਨਾ ਕਰਨਾ ਚਾਹੁੰਦਾ ਜਿਨ੍ਹਾਂ ਨੇ ਮੈਨੂੰ ਬੇਲ ਦਿੱਤੀ ਤੇ ਰਾਹਤ ਦਿੱਤੀ।
ਜੀ ਜੀ।
ਦੂਸਰੀ, ਉਹਨਾਂ ਨੇ ਨਾਲ ਹੀ ਇਹ ਟਿੱਪਣੀ ਲਾਈ ਕਿ ਬਾਈ ਤਰੀਕ ਤੱਕ ਅਰੈਸਟ ਇਹ ਹੈ, ਓਨਾ ਚਿਰ ਤੁਸੀਂ ਇਸ ਕੇਸ ਤੇ ਕੋਈ ਟਿੱਪਣੀ ਨਹੀਂ ਕਰਨੀ।
ਜੀ।
ਤੋ ਸਬ ਜੁਡਿਸ ਹੋਣ ਕਾਰਨ ਮੈਂ ਉਹਦੇ ਤੇ ਨਹੀਂ ਕਰੂੰਗਾ, ਮੈਂ ਹੁਣ ਉਹਦੇ ਤੇ ਕਰਾਂਗਾ ਜਿਸ ਕਾਰਨ ਇਹ ਧਰਨਾ ਲੱਗਾ।
ਜੀ।
ਵੇਖੋ, ਇਹ ਦੇਸ਼ ਜਿਹੜਾ ਮਹਾਤਮਾ ਗਾਂਧੀ ਦਾ ਦੇਸ਼, ਇਹਦੀ ਪਹਿਚਾਨ ਡੈਮੋਕ੍ਰੈਟਿਕ ਤੇ ਸੈਕੂਲਰ ਦੇਸ਼ ਤੇ ਇੱਕ ਟੋਲਰੈਂਟ ਦੇਸ਼ ਵਰਗਾ ਸੀ।
ਜੀ, ਜੀ।
ਜਿਹੜੇ ਸਾਡੇ ਕਨਸਟੀਟਿਊਸ਼ਨ ਦੇ ਨਿਰਮਾਤਾ ਸੀ, ਜਿਹਦੇ ਵਿੱਚ ਡਾਕਟਰ ਅੰਬੇਦਕਰ ਸਾਹਿਬ, ਗਾਂਧੀ ਜੀ ਤੇ ਤੁਹਾਨੂੰ ਪਤਾ ਹੈ ਫਾਦਰ ਆਫ the nation ਸਨ ਮਹਾਤਮਾ ਗਾਂਧੀ ਜੀ, ਉਹਦੇ ਨਾਲ ਪੰਡਿਤ ਜਵਾਹਰ ਲਾਲ ਨਹਿਰੂ ਜੀ, ਸਰਦਾਰ ਪਟੇਲ ਸਾਹਿਬ, ਅੰਬੇਦਕਰ ਸਾਹਿਬ, ਮੌਲਾਨਾ ਆਜ਼ਾਦ ਜੀ ਤੇ ਬਹੁਤ ਸਾਰੇ, ਤੇ ਸਾਡੀ ਇਸ ਸੰਤਾਲੀ ਤੋਂ ਪਹਿਲੇ ਸੁਭਾਸ਼ ਚੰਦਰ ਬੋਸ ਜੀ, ਉਹਨਾਂ ਦੀ ਸੋਚ ਸੀ ਕਿ ਟੋਲਰੈਂਟ ਦੇਸ਼ ਹੋਣਾ ਚਾਹੀਦਾ।
ਜੀ,
ਮਹਾਤਮਾ ਗਾਂਧੀ ਨੂੰ ਫੋਲੋ ਕੀਤਾ ਨੈਲਸਨ ਮੰਡੇਲਾ ਨੇ, ਸਾਊਥ ਅਫਰੀਕਾ ਆਜ਼ਾਦ ਕਰਾਇਆ। ਉਹਨਾਂ ਨੂੰ ਫੋਲੋ ਫੋਲੋ ਕੀਤਾ ਮਾਰਟਨ ਲੂਥਰ ਕਿੰਗ ਨੇ, ਅਮਰੀਕਾ ਦੇ ਵਿੱਚ ਵੱਡੀ ਓਪਰੈਸਿਵ ਜਿਹੜੀ ਮੂਵਮੈਂਟ ਸੀ ਉਹਨਾਂ ਦੇ ਖਿਲਾਫ ਉਹਨਾਂ ਦੇ ਖਿਲਾਫ ਮੂਵਮੈਂਟ ਖੜੀ ਕੀਤੀ। ਪੰਤਾਲੀ ਛਿਆਲੀ ਦੇਸ਼ ਜਿਹੜੇ ਨੇ ਆਜ਼ਾਦ ਹੋਏ ਨਾਨ ਵਾਇਲੈਂਟ ਮੂਵਮੈਂਟ। ਅੱਜ ਬਦਕਿਸਮਤੀ ਦੇ ਨਾਲ ਜਦੋਂ ਦੀ ਬੀਜੇਪੀ ਦੀ ਸਰਕਾਰ ਆਈ, ਇਹ ਕੰਪਲੀਟਲੀ ਇਨਟੋਲਰੈਂਟ ਗਵਰਨਮੈਂਟ ਹੋ ਗਈ ਹੈ। ਇਹ ਕਿਸੇ ਪੋਲੀਟੀਕਲ ਡਿਸੈਂਟ ਨੂੰ ਸੁਣਨਾ ਨਹੀਂ ਚਾਹੁੰਦੀ। ਇਹ ਏਜੰਸੀਆਂ ਨੂੰ ਬਜਾਏ ਪੋਲੀਟੀਕਲ ਅਫੈਂਡਰਸ ਨੂੰ ਰੋਕਣ ਦੇ, ਇਹਨਾਂ ਪੋਲੀਟੀਕਲ ਡਿਸੈਂਟ ਰੋਕਣਾ ਸ਼ੁਰੂ ਕਰ ਦਿੱਤਾ। ਤੇ ਮੈਨੂੰ ਪੂਰਨ ਆਸ ਹੈ ਆਪਣੀਆਂ ਕਚਹਿਰੀਆਂ ਤੇ ਤੇ ਹਿੰਦੁਸਤਾਨ ਦੇ ਲੋਕਾਂ ਤੇ ਕਿ ਜਿਹੜੇ ਹਿੰਦੁਸਤਾਨ ਦੇ ਲੋਕਾਂ ਨੇ ਪਚੱਤਰ ਸਾਲਾਂ 'ਚ ਪਚਵੰਜਾ ਸਾਲ ਕਾਂਗਰਸ ਦਾ ਰਾਜ ਲਿਆਂਦਾ, ਮੈਂ ਅੱਜ ਸਾਰੀਆਂ ਡੈਮੋਕ੍ਰੈਟਿਕ ਫੋਰਸਸ ਜਿਹੜੀਆਂ ਦੇਸ਼ ਦੀਆਂ ਉਹਨਾਂ ਨੂੰ ਹੱਥ ਜੋੜ ਕੇ ਬੇਨਤੀ ਕਰੂੰਗਾ, ਇਹ ਜਿਹੜੀ ਫਾਸਿਸਟ ਗਵਰਨਮੈਂਟ, ਜਿਹੜੀ ਓਪਰੈਸਿਵ ਗਵਰਨਮੈਂਟ ਹੈ, ਜਿਹਦੇ ਖਿਲਾਫ ਅਸੀਂ ਇਕੱਠੇ ਨਹੀਂ ਹੋਏ ਤੇ ਇਹਦੀ ਬਹੁਤ ਵੱਡੀ ਕੀਮਤ ਆਲਰੇਡੀ ਅਸੀਂ ਅਦਾ ਕਰ ਰਹੇ ਹਾਂ। ਸਾਡੀ ਹਿਸਟਰੀ ਰੀਰਾਈਟ ਕਰ ਰਹੇ ਨੇ। ਆਪ ਤੁਸੀਂ ਵੇਖਿਆ ਪੰਜਾਬ ਵਰਗਾ ਜਿਹੜਾ ਇੱਕ ਸਿੱਖ ਮੈਜੋਰਟੀ ਸੂਬਾ ਹੈ, ਉਹਦੇ ਵਿੱਚ ਵਾਈਸ ਚਾਂਸਲਰਸ ਲਿਆ ਕੇ ਆਰਐਸਐਸ ਨੇ ਲਾਣੇ ਸ਼ੁਰੂ ਕਰ ਦਿੱਤੇ, ਹਿਸਟਰੀ ਬੁੱਕਸ ਤਬਦੀਲ ਕਰਤੀਆਂ, ਜਿਹੜੇ ਆਜ਼ਾਦੀ ਦੇ ਪਰਵਾਨਿਆਂ ਦੇ ਨਾਂ ਸੀ ਉਹ ਕਿਤਾਬਾਂ ਚੋਂ ਕੱਢ ਕੇ ਅੱਜ ਬੀਜੇਪੀ ਤੇ ਆਰਐਸਐਸ ਦੇ ਲੀਡਰਾਂ ਦੇ ਨਾਂ ਪੈਣੇ ਸ਼ੁਰੂ ਹੋ ਗਏ, ਜਿਨ੍ਹਾਂ ਦਾ ਆਜ਼ਾਦੀ ਦੇ ਵਿੱਚ ਕੋਈ ਇੱਕ ਆਨੇ ਦਾ ਵੀ ਰੋਲ ਕੋਈ ਨਹੀਂ ਸੀ। ਸੋ ਇਹ ਸਾਨੂੰ ਇਹਨਾਂ ਤੋਂ ਬਚਣ ਦੀ ਲੋੜ ਹੈ। ਅਸੀਂ ਆਪਣੀ ਕਾਂਗਰਸ ਦੀ ਲੀਡਰਸ਼ਿਪ ਨਾਲ ਆ। ਜਿਸ ਪਰਿਵਾਰ ਦੇ ਖਿਲਾਫ ਇੱਕ ਇਹ ਅੱਜ ਈਡੀ ਦਾ ਕੇਸ ਇਹਨਾਂ ਨੇ ਬਣਾਇਆ, ਉਹਨੇ ਤੇ ਹਜ਼ਾਰਾਂ ਕਰੋੜ ਦੀ ਜਾਇਦਾਦ ਦੇਸ਼ ਦੀ ਆਜ਼ਾਦੀ ਤੋਂ ਪਹਿਲੇ ਤੇ ਬਾਅਦ ਦੇਸ਼ ਦੇ ਨਾਂ ਲਾਈ। ਤੇ ਮੈਂ ਇਹਨਾਂ ਬੀਜੇਪੀ ਵਾਲਿਆਂ ਨੂੰ ਪੁੱਛਣਾ ਚਾਹੁੰਦਾ, ਦਸਾਂ ਸਾਲਾਂ 'ਚ ਜਿਹੜਾ ਤੁਹਾਨੂੰ ਪੈਸਾ ਇਕੱਠਾ ਹੋਇਆ ਇਲੈਕਟ੍ਰਿਕ ਬੌਂਡਸ ਦੇ ਜ਼ਰੀਏ, ਉਹ ਤੇ ਸਾਰੀ ਜਾਇਦਾਦ ਤੁਸੀਂ ਦੇਸ਼ ਦੇ ਨਾਂ ਨਹੀਂ ਲਵਾਈ, ਤੁਸੀਂ ਪਾਰਟੀ ਦੇ ਨਾਂ ਲਵਾਤੀ। ਇਹਨਾਂ ਨੇ ਤਾਂ ਦੇਸ਼ ਦੇ ਨਾਂ ਲਵਾਈ ਸੀ, ਕਾਂਗਰਸ ਦੇ ਨਾਂ ਨਹੀਂ ਸੀ ਲਵਾਈ। ਤਾਂ ਸਾਡੀ ਲੀਡਰਸ਼ਿਪ ਦਾ ਇਹ ਮੁਕਾਬਲਾ ਕਰ ਨਹੀਂ ਸਕਦੇ, ਨਾ ਡਰਾ ਸਕਦੇ ਨੇ, ਨਾ ਧਮਕਾ ਸਕਦੇ।
ਪਰ ਬਾਜਵਾ ਸਾਹਿਬ, ਨੈਸ਼ਨਲ ਪੱਧਰ ਦੇ ਉੱਤੇ ਜਿਹੜਾ ਕਾਊਂਟਰ ਕਿਵੇਂ ਦਿੱਤਾ ਜਾਏਗਾ? ਕਾਊਂਟਰ ਕਿਵੇਂ ਦਿੱਤਾ ਜਾਏਗਾ? ਬਾਜਵਾ ਸਾਹਿਬ, ਇੱਕੋ ਸਵਾਲ ਕਿ ਕਾਊਂਟਰ ਦੇਣ ਲਈ ਕੀ ਕੀਤਾ ਜਾਏਗਾ?
ਮੈਂ ਆਲਾ ਉੱਤੇ ਹਾਂਜੀ ਆ ਕਾਊਂਟਰ ਆ ਹੀ ਕਰ ਰਹੇ, ਹੋਰ ਕਿਸ ਤਰ੍ਹਾਂ ਕਰੀਦਾ ਹੁੰਦਾ?
ਕਾਊਂਟਰ ਕਿਵੇਂ ਦੇ ਪਾਏਗੀ ਆਪੋਜੀਸ਼ਨ?
ਐਤਕੀ ਦੋ ਸੌ ਚਾਲੀਆਂ ਤੇ ਆ ਗਏ ਨੇ, ਸਾਢੇ ਤਿੰਨ ਸੌ ਤੋਂ ਕਾਊਂਟਰ ਹੋਰ ਕਿਹਨੂੰ ਕਹੀਦਾ? ਉਹ ਵੀ ਇਹਨਾਂ ਨੂੰ ਬਹੁਤ ਵੱਡੀ ਸਪੋਰਟ ਇਲੈਕਸ਼ਨ ਕਮਿਸ਼ਨ ਦੀ ਮਿਲ ਰਹੀ ਹੈ। ਇਲੈਕਸ਼ਨ ਕਮਿਸ਼ਨ ਦੀ ਸਪੋਰਟ ਨਾ ਮਿਲੀ ਤੇ ਐਤਕੀ ਸਰਕਾਰ 'ਚ ਨਹੀਂ ਸੀ ਆਉਂਦੇ। ਹੁਣ ਅਗਲੀ ਵਾਰ ਜਿਹੜੀਆਂ ਕਮੀਆਂ ਪੇਸ਼ੀਆਂ ਨੇ ਅਸੀਂ ਲੱਭ ਲਈਆਂ ਨੇ, ਦੂਰ ਹੋਣਗੀਆਂ। ਅਗਲੀ ਵਾਰ ਸਾਰੀਆਂ democratic forces led by the Congress centre power ਚ ਆਉਣਗੀਆਂ।
Partap Singh Bajwa L O P leader, ਜਿਨ੍ਹਾਂ ਨੇ ਆਪਣੀ ਗੱਲਬਾਤ ਰੱਖੀ ਹੈ ਕਿ ਇਸ ਮਾਮਲੇ ਦੇ ਵਿੱਚ ਉਹ ਕੀ ਸੋਚਦੇ ਨੇ।